ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਧਿਆ ਦੇ ਸਮੇਂ ਆਪਾਂ ਮਾਲਕ ਦੀ ਵਡਿਆਈ ਕਰੀਏ, ਮਾਲਕ ਦੀਆਂ ਵਡਿਆਈਆਂ ਕਰੀਏ ਔਰ ਗੁਰਬਾਣੀ ਨੂੰ ਪੜ੍ਹ ਕੇ ਸਮਝਣ ਦੀ ਕੋਸ਼ਿਸ਼ ਕਰੀਏ। ਔਰ ਨਾਲੇ ਗੁਰੂ ਪਿਆਰਿਓ, ਫਿਰ ਆਪਣੀ ਸੰਗਤ ਹੋ ਜਾਏਗੀ। ਸੰਗਤ ਮਾਲਕ ਦੀ ਵਡਿਆਈ ਕਰਕੇ, ਸਿਫਤ ਕਰਕੇ, ਉਹੀ ਸੰਗਤ ਨੂੰ ਮੇਰੇ ਮਾਲਕ ਨੇ ਫਿਰ ਆਪ ਵਡਿਆਈ ਦਿੰਦਾ ਹੈ। ਉਹ ਸੰਗਤ ਨੂੰ ਫਿਰ ਮੇਰਾ ਮਾਲਕ ਆਪ ਵਡਿਆਈ ਦਿੰਦਾ ਹੈ। ਕਿਉਂ? ਦੇਖੋ ਗੁਰੂ ਪਿਆਰਿਓ, ਜਿਸ ਤਰ੍ਹਾਂ ਦੀ ਆਪਾਂ ਆਵਾਜ਼ ਮਾਰਾਂਗੇ, ਉਸ ਤਰ੍ਹਾਂ ਦੀ ਹੀ ਆਵਾਜ਼ ਦਾ ਜਵਾਬ ਆਉਂਦਾ ਹੈ। ਜਿਸ ਤਰ੍ਹਾਂ ਆਪਾਂ ਪਹਾੜੀ ਦੇ ਇਲਾਕੇ ਵਿੱਚ ਆਵਾਜ਼ ਮਾਰੀਏ ਤੇ ਉਸ ਤਰ੍ਹਾਂ ਦੀ ਆਵਾਜ਼ ਗੂੰਜ ਕੇ ਵਾਪਸ ਸਾਨੂੰ ਸੁਣਾਈ ਦਿੰਦੀ ਹੈ। ਇਸੇ ਤਰ੍ਹਾਂ ਅਸੀਂ ਮਾਲਕ ਦੀ ਵਡਿਆਈ ਜਦੋਂ ਚਾਅ ਦੇ ਨਾਲ ਅੰਦਰੋਂ ਭਿੱਜ ਕੇ ਕਰਾਂਗੇ, ਮਨ ਟਿਕਾ 'ਚ ਰੱਖ ਕੇ ਕਰਾਂਗੇ, ਤਾਂ ਗੁਰੂ ਪਿਆਰੇ ਫਿਰ ਮੇਰਾ ਮਾਲਕ ਵੀ ਸਾਨੂੰ ਵਡਿਆਈ ਦਿੰਦਾ ਹੈ, ਮਾਲਕ ਵੀ ਵਡਿਆਈ ਦਿੰਦਾ ਹੈ। ਤਾਂ ਗੁਰੂ ਪਿਆਰਿਓ, ਅੱਜ ਦਾ ਜੋ ਆਪਣਾ ਸ਼ਬਦ ਦਾ ਜੋ ਜਾਂ ਸ਼ਬਦ ਦੀਆਂ ਜੋ ਪੰਕਤੀਆਂ ਨੇ, ਸ਼ਬਦ ਦੀਆਂ ਜੋ ਪੰਕਤੀਆਂ ਨੇ, ਆਪਾਂ ਉਹਨਾਂ ਨੂੰ ਉਚਾਰਨ ਦੀ ਕੋਸ਼ਿਸ਼ ਕਰੀਏ, ਫਿਰ ਸਮਝਣ ਦੀ ਕੋਸ਼ਿਸ਼ ਕਰੀਏ, ਫਿਰ ਸਮਝਣ ਦੀ ਕੋਸ਼ਿਸ਼ ਕਰੀਏ। ਕਿਉਂਕਿ ਇਹ ਜਿਹੜਾ ਸੰਸਾਰ ਹੈ, ਇਹ ਜਿਹੜਾ ਜਗਤ ਹੈ, ਇਹ ਅਕਾਲ ਪੁਰਖ ਪਿਤਾ ਪਰਮਾਤਮਾ ਨੇ ਇੱਕ ਖੇਡ ਬਣਾਈ ਹੈ। ਆਵਣ ਜਾਵਣ ਇੱਕ ਖੇਡ ਬਣਾਇਆ, ਇੱਕ ਖੇਡ ਆ ਗੁਰੂ ਪਿਆਰਿਓ। ਜੋ ਜੀਵ ਹੈ, ਉਹ ਖੇਡ ਖੇਡਣ ਵਾਸਤੇ ਮੇਰੇ ਮਾਲਕ ਨੇ ਸੰਸਾਰ ਦੇ ਵਿੱਚ ਉਹਨੂੰ ਭੇਜਿਆ ਹੈ। ਸੰਸਾਰ ਦੇ ਵਿੱਚ ਉਸ ਅਕਾਲ ਪੁਰਖ ਪਿਤਾ ਪਰਮਾਤਮਾ ਨੇ ਖੇਡਣ ਵਾਸਤੇ ਭੇਜਿਆ ਹੈ। ਸਾਡਾ ਦਿਨ ਤੇ ਰਾਤ ਦਾ ਖੇਡ ਹੈ। ਦਿਨ ਤੇ ਰਾਤ ਦਾ ਇੱਕ ਮੈਚ ਆ ਸਾਡਾ ਗੁਰੂ ਪਿਆਰਿਓ। ਪਰ ਇੱਕ ਪਾਸੇ ਇਕੱਲਾ ਮਨ ਹੈ, ਇਸ ਮੈਦਾਨ ਦੇ ਵਿੱਚ, ਇਹ ਸੰਸਾਰ ਕੀ ਆ, ਮੈਦਾਨ ਹੈ। ਦੂਜੇ ਪਾਸੇ ਤਾਕਤਵਰ ਪੰਜ ਜਾਣੇ ਨੇ ਔਰ ਉਹਨਾਂ ਦੇ ਜਿਹੜੇ ਕੋਚਿੰਗ ਨੇ ਜਾਂ ਉਹਨਾਂ ਦੇ ਜਿਹੜੇ ਨਜ਼ਰ ਰੱਖਦੇ ਨੇ, ਜਿਹੜੇ ਗਾਈਡ ਕਰਦੇ ਨੇ, ਉਹ ਹੈ ਮਾਇਆ ਤੇ ਕਾਲ। ਇਸੇ ਕਰਕੇ ਗੁਰਬਾਣੀ ਦੇ ਅੰਦਰ ਫਰਮਾਨ ਹੈ, ਮੇਰਾ ਮਾਲਕ ਫਰਮਾਨ ਕਰਦੇ ਨੇ ਕਿ ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਜਗਤ। ਅਸੀਂ ਗੁਰੂ ਪਿਆਰਿਓ ਇਸ ਸੰਸਾਰ ਦੇ ਵਿੱਚ ਖੇਡ ਖੇਡਣ ਆਏ ਹਾਂ। ਹੁਣ ਖੇਡ ਜਿਹੜੀ ਖੇਡਣ ਆਏ ਹਾਂ ਗੁਰੂ ਪਿਆਰਿਓ, ਇਹ ਇੱਕ ਜਿਹੜਾ ਮੈਚ ਹੈ, ਇਹ ਗੁਰੂ ਪਿਆਰਿਓ ਬਹੁਤ ਤਕੜਾ ਮੈਚ ਹੈ, ਬਰਾਬਰ ਦਾ ਮੈਚ ਹੈ। ਪਰ ਹੁਣ ਬਰਾਬਰ ਦਾ ਕਿਵੇਂ ਕਹਾਂਗੇ? ਇੱਕ ਪਾਸੇ ਤਾਂ ਪੰਜ ਹੈ, ਇੱਕ ਪਾਸੇ ਇਕੱਲਾ ਹੈ। ਹਾਂ ਗੁਰੂ ਪਿਆਰਿਓ, ਇਕੱਲਾ ਮਨ ਇੱਕ ਪਾਸੇ ਹੈ, ਲੇਕਿਨ ਅਗਰ ਮਨ ਪਿਤਾ ਪਰਮਾਤਮਾ ਦੇ ਹੁਕਮ ਦੇ ਵਿੱਚ ਚੱਲਦਾ ਹੈ ਤਾਂ ਗੁਰੂ ਪਿਆਰਿਓ, ਜਾਂ ਤੂੰ ਮੇਰੇ ਵੱਲ ਹੈ, ਪਰ ਜਿਹਦੇ ਵੱਲ ਮੇਰਾ ਮਾਲਕ ਫਿਰ ਹੋ ਜਾਂਦਾ ਹੈ, ਫਿਰ ਉਹਨੂੰ ਸ਼ਰਮਿੰਦਗੀ ਨਹੀਂ ਖਾਣੀ ਪੈਂਦੀ, ਫਿਰ ਉਹਨੂੰ ਨੀਵਾਂ ਨਹੀਂ ਦੇਖਣਾ ਪੈਂਦਾ। ਤਾਂ ਗੁਰੂ ਪਿਆਰਿਓ, ਅਸੀਂ ਅਕਾਲ ਪੁਰਖ ਪਿਤਾ ਪਰਮਾਤਮਾ ਦੇ ਪਿਆਰੇ ਬੱਚੇ ਹਾਂ। ਮਨ ਸਾਡਾ ਇਸ ਮੈਦਾਨ ਦੇ ਵਿੱਚ ਇਕੱਲਾ ਹੈ, ਪਰ ਇਸ ਅਕਾਲ ਪੁਰਖ ਪਿਤਾ ਪਰਮਾਤਮਾ ਦਾ ਇੱਕ ਆਸਰਾ ਹੈ, ਉਹਨਾਂ ਦਾ ਸਿਰ ਤੇ ਹੱਥ ਹੈ। ਇਸੇ ਕਰਕੇ ਸਾਨੂੰ ਅਕਾਲ ਪੁਰਖ ਪਿਤਾ ਪਰਮਾਤਮਾ ਨੇ ਇਸ ਜਗਤ ਦੇ ਵਿੱਚ ਭੇਜਿਆ ਹੈ ਇੱਕ ਖੇਡ ਖੇਲਣ ਵਾਸਤੇ। ਖੇਲ ਵੀ ਮੇਰੇ ਮਾਲਕ ਨੇ ਰਚਾਇਆ ਹੈ। ਇਹ ਸੰਸਾਰ ਦੀ ਜਿਹੜੀ ਖੇਡ ਹੈ, ਇਹ ਵੀ ਉਹਨੇ ਰਚਾਈ ਹੈ। ਕਿਉਂ ਰਚਾਈ ਹੈ? ਇਹ ਬਹੁਤ ਵੱਡਾ ਮਕਸਦ ਹੈ ਇਹਦੇ ਵਿੱਚ ਗੁਰੂ ਪਿਆਰਿਓ। ਕੀ ਮਕਸਦ ਹੈ? ਕਿ ਅਸੀਂ 84 ਲੱਖ ਜੂਨੀਆਂ ਦੇ ਵਿੱਚ ਚੱਕਰ ਕੱਟ ਕੱਟ ਕੇ ਮੇਰੇ ਮਾਲਕ ਨੇ ਸਾਡੀ ਪੁਕਾਰ ਸੁਣੀ ਹੈ। ਪੁਕਾਰ ਸੁਣ ਕੇ ਕਿਉਂਕਿ ਫਿਰ ਨਾਲ ਹੀ ਪਿਤਾ ਪ੍ਰਮਾਤਮਾ ਨੇ ਸਾਨੂੰ ਉਪਦੇਸ਼ ਕਰਤਾ ਕਿ ਨਹੀਂ ਬੱਚਾ, ਤੈਨੂੰ ਮੈਲ ਬਹੁਤ ਲੱਗੀ ਹੈ। ਜਿਹੜਾ ਇਹ ਮਨ ਹੈ, ਇਹ ਦੇਸ ਦੇਸੰਤਰਾਂ ਦੀ ਯਾਤਰਾ ਕਰਕੇ ਆਇਆ, 84 ਲੱਖ ਦਾ ਚੱਕਰ ਕੱਟ ਕੇ ਆਇਆ ਹੈ, ਭਾਵ ਜੂਨੀਆਂ ਦੇ ਵਿੱਚ ਭਟਕਦਾ ਆਇਆ ਹੈ। ਤੈਨੂੰ ਮੈਲ ਬਹੁਤ ਲੱਗੀ ਹੈ, ਤੇਰਾ ਹਜੇ ਟਿਕਾਣਾ ਸੱਚਖੰਡ ਦੇ ਵਿੱਚ ਨਹੀਂ ਹੈ। ਤੂੰ ਸੰਸਾਰ ਦੇ ਵਿੱਚ ਜਾ, ਸੰਸਾਰ ਦੇ ਵਿੱਚ ਜਾ ਕੇ ਤੂੰ ਆਹ ਖੇਡ ਖੇਡ।
ਇਹ ਤੂੰ ਹੁਣ ਪੰਜਾਂ ਤੋਂ ਮੈਚ ਜਿੱਤ ਕੇ ਤੂੰ ਵਾਪਸ ਆ ਜਾਏਗਾ, ਫਿਰ ਮੈਂ ਤੈਨੂੰ ਆਪਣੀ ਗੋਦ ਦੇ ਵਿੱਚ ਸ਼ਰਨ ਦੇ ਦੂੰਗਾ। ਭਾਵ ਫਿਰ ਤੈਨੂੰ ਮੈਂ ਸੱਚਖੰਡ ਦੇ ਵਿੱਚ ਜਗ੍ਹਾ ਦੇ ਦੂੰਗਾ। ਪਰ ਇਹ ਖੇਡ ਮੇਰੇ ਮਾਲਕ ਦੀ ਬਣਾਈ ਹੋਈ ਹੈ। ਸਤਿਗੁਰ ਫਰਮਾਨ ਕਰਦੇ ਨੇ ਗੁਰਪਿਆਰਿਓ ਗੁਰਬਾਣੀ ਦੇ ਅੰਦਰ, ਤੁਧ ਆਪੇ ਜਗਤ ਉਪਾਇ ਕੈ ਆਪ ਖੇਲ ਰਚਾਇਆ। ਉਹਨੇ ਦੇਖੋ ਜਗਤ ਵੀ ਆਪ ਰਚਨਾ ਰਚੀ ਹੈ ਔਰ ਇਹਦੇ ਵਿੱਚ ਖੇਲ ਵੀ ਉਹਨੇ ਆਪ ਹੀ ਇਹ ਖੇਡ ਬਣਾਈ ਹੈ। ਫਿਰ ਗੁਰੂ ਪਿਆਰਿਓ, ਫਿਰ ਇੱਥੇ ਬਸ ਨਹੀਂ ਹੈ, ਮੇਰੇ ਮਾਲਕ ਨੇ ਇਹ ਜੋ ਸੰਸਾਰ ਦੇ ਵਿੱਚ ਖੇਡ ਬਣਾਈ ਹੈ, ਇਹਦੇ ਵਿੱਚ ਤ੍ਰੈ ਗੁਣ, ਤ੍ਰੈ ਗੁਣ, ਤ੍ਰੈ ਗੁਣ ਹੁਣ ਕਿਹੜੇ ਨੇ? ਰਜੋਗੁਣ, ਤਮੋਗੁਣ, ਸਤੋਗੁਣ। ਇਹ ਤ੍ਰੈ ਗੁਣਾਂ ਦੇ ਵਿੱਚ ਇਸ ਮਨ ਨੂੰ ਬੰਨ੍ਹਤਾ, ਭਾਵ ਸਾਡੇ ਤੇ ਇੱਕ ਜਾਲ ਪਾਤਾ ਕਿ ਇਹ ਜਾਲ ਨੂੰ ਤੂੰ ਕੱਟ ਕੇ, ਇਹਨਾਂ ਨਾਲ ਯੁੱਧ ਕਰਕੇ ਵਾਪਸ ਆਏਗਾ, ਫਿਰ ਤੈਨੂੰ ਸੱਚਖੰਡ ਦੇ ਵਿੱਚ ਜਗ੍ਹਾ ਮਿਲ ਜੇਗੀ। ਪਰ ਹੁਣ ਇਹਨਾਂ ਨਾਲ ਜਿਹੜਾ ਯੁੱਧ ਹੈ ਗੁਰੂ ਪਿਆਰਿਓ, ਪੰਜਾਂ ਦੇ ਨਾਲ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਬੜੇ ਤਕੜੇ ਨੇ। ਕਿਉਂ ਤਕੜੇ ਨੇ? ਗੁਰਬਾਣੀ ਦਾ ਫਰਮਾਨ ਹੈ, ਪੰਜੇ ਬੱਧੇ ਮਹਾਬਲੀ ਕਰ ਸੱਚਾ ਢੋਆ, ਕਿਉਂਕਿ ਇਹ ਮਹਾਬਲੀ ਹੈ। ਪਰ ਇੱਥੇ ਆਪਾਂ ਨੂੰ ਗੁਰੂ ਪਿਆਰਿਓ ਫਿਕਰ ਕਰਨ ਦੀ ਜ਼ਰੂਰਤ ਨਹੀਂ ਹੈ ਕਿ ਮਨ ਵੀ ਇੱਕ ਇਸ ਤਰ੍ਹਾਂ ਦੀ ਪਦਵੀ ਲੈ ਕੇ ਆਇਆ ਹੈ, ਮਨ ਕੋਲ ਵੀ ਇੱਕ ਇਸ ਤਰ੍ਹਾਂ ਦੀ ਤਾਕਤ ਹੈ, ਮਨ ਵੀ ਇੱਕ ਇਹਨਾਂ ਤੇ ਰਾਜ ਕਰਨ ਵਾਸਤੇ ਆਇਆ। ਗੁਰੂ ਪਿਆਰਿਓ, ਮਾਲਕ ਨੇ, ਸਾਡੇ ਪਿਤਾ ਨੇ ਇਹ ਫਰਮਾ ਕੇ ਭੇਜਿਆ ਕਿ ਕਾਇਆ ਨਗਰੀ ਇਹ ਮਨ ਰਾਜਾ। ਅਸੀਂ ਰਾਜੇ ਹਾਂ ਗੁਰੂ ਪਿਆਰਿਓ, ਅਸੀਂ ਇਹਨਾਂ ਤੇ ਰਾਜ ਕਰਨ ਆਏ ਹਾਂ, ਰਾਜ ਕਰਨ ਵਾਸਤੇ ਆਏ ਹਾਂ ਔਰ ਆਏ ਸੀ। ਪਰ ਹੋਇਆ ਕੀ ਹੈ? ਹੋਇਆ ਇਹ ਹੈ ਗੁਰੂ ਪਿਆਰਿਓ, ਰਾਜ ਕਰਨ ਦੀ ਬਜਾਏ ਅਸੀਂ ਕੀ ਕੀਤਾ ਹੈ? ਇਹਨਾਂ ਦੇ ਗੁਲਾਮ ਹੋ ਗਏ। ਸਾਡਾ ਮਨ ਕੀ ਹੈ? ਇਹਨਾਂ ਦਾ ਗੁਲਾਮ ਹੋ ਗਿਆ। ਕਿਉਂਕਿ ਗੁਲਾਮ ਕਿਵੇਂ ਹੋਇਆ? ਜੋ ਇਹ ਕਹਿੰਦੇ ਨੇ ਉਹ ਮਨ ਕਰਦਾ ਹੈ, ਜਿਹਨੂੰ ਆਪਾਂ ਮਨਮੁਖ ਵੀ ਕਹਿ ਦਿੰਦੇ ਹਾਂ। ਭਾਵ ਉਹਨਾਂ ਨੇ ਜਿਉਂ ਹੀ ਸੰਸਾਰ ਦੇ ਵਿੱਚ ਇਹ ਮਨ ਆਇਆ ਹੈ, ਜਦੋਂ ਦਾ ਵੀ ਆਇਆ ਹੈ, ਜਦੋਂ ਦਾ ਵੀ ਇਹਨੇ ਜਨਮ ਲੈਤਾ ਹੈ, ਉਸੇ ਟਾਈਮ ਹੀ ਇਹਨਾਂ ਨੇ ਮਨ ਤੇ ਕਬਜ਼ਾ ਕਰ ਲਿਆ। ਇਸ ਮਨ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ। ਉਸ ਦਿਨ ਤੋਂ ਹੀ, ਜਦੋਂ ਤੋਂ ਆਪਾਂ ਗੁਰੂ ਪਿਆਰੇ ਪੈਦਾ ਹੋਏ ਹਾਂ, ਅੱਜ ਤੱਕ ਜਿਹਦੀ ਉਮਰ 20, 30, 60, 80, 90 ਤੱਕ ਹੋਈ ਹੈ, ਜੋ ਵੀ ਇਸ ਵਿਚਾਰਾਂ ਨੂੰ ਸੁਣੇਗਾ, ਉਹ ਇਹ ਧਿਆਨ ਦੇਣ ਕਿ ਅਸੀਂ ਕਿਤੇ ਇਹਨਾਂ ਦੇ ਵੱਸ ਤਾਂ ਨਹੀਂ ਹੈ, ਅਸੀਂ ਕਿਤੇ ਕਾਮ, ਕ੍ਰੋਧ, ਲੋਭ ਦੇ ਵੱਸ ਤਾਂ ਨਹੀਂ ਹੈ। ਕੀ ਅਸੀਂ ਭਗਤੀ ਕਰ ਰਹੇ ਹਾਂ, ਗੁਰਬਾਣੀ ਪੜ੍ਹ ਰਹੇ ਹਾਂ, ਕੀਰਤਨ ਕਰ ਰਹੇ ਹਾਂ, ਗੁਰਬਾਣੀ ਸੁਣ ਰਹੇ ਹਾਂ, ਕੀਰਤਨ ਸੁਣ ਰਹੇ ਹਾਂ, ਸਿਮਰਨ ਕਰ ਰਹੇ ਹਾਂ, ਕੀ ਇਹਨਾਂ ਦੇ ਵੱਸ ਹੋ ਕੇ ਤਾਂ ਨਹੀਂ ਅਸੀਂ ਕਿਤੇ ਸਿਮਰਨ ਕਰ ਰਹੇ? ਉਹ ਹੁਣ ਗੁਰੂ ਪਿਆਰਿਓ ਸਾਨੂੰ ਪਤਾ ਕਿਵੇਂ ਲੱਗੇਗਾ? ਹਾਂ ਗੁਰੂ ਪਿਆਰਿਓ, ਪਤਾ ਵੀ ਲੱਗੇਗਾ। ਉਹ ਵੀ ਸਾਨੂੰ ਪਿਤਾ ਪਰਮਾਤਮਾ ਸਮਝਾਉਣਗੇ। ਉਹ ਵੀ ਅਕਾਲ ਪੁਰਖ ਪਿਤਾ ਪਰਮਾਤਮਾ ਸਾਨੂੰ ਯਾਦ ਕਰਵਾਉਂਦਾ ਹੈ ਕਿ ਨਹੀਂ ਨਹੀਂ, ਤੂੰ ਇਹਨਾਂ ਦੇ ਵੱਸ ਹੈ। ਜੋ ਤੂੰ ਮੁਖ ਤੋਂ ਉਚਾਰ ਰਿਹਾ ਹੈ, ਜੋ ਤੂੰ ਗੁਰਬਾਣੀ ਪੜ੍ਹ ਰਿਹਾ ਹੈ ਜਾਂ ਸਿਮਰਨ ਕਰ ਰਿਹਾ ਜਾਂ ਸੇਵਾ ਕਰ ਰਿਹਾ ਹੈ, ਉਹ ਤੂੰ ਇਹਨਾਂ ਪੰਜਾਂ ਦੇ ਵੱਸ ਹੋ ਕੇ ਕਰ ਰਿਹਾ। ਪਰ ਸਾਨੂੰ ਪਤਾ ਕਿਵੇਂ ਲੱਗੂਗਾ ਕਿ ਅਸੀਂ ਮੰਨ ਲਓ ਅਸੀਂ ਨਿਤਨੇਮ ਕਰ ਰਹੇ ਹਾਂ, ਗੁਰਬਾਣੀ ਪੜ੍ਹ ਰਹੇ ਹਾਂ, ਕਿਵੇਂ ਪਤਾ ਲੱਗੂਗਾ ਕਿ ਇਹ ਅਸੀਂ ਪੰਜਾਂ ਦੇ ਵੱਸ ਕਰ ਰਹੇ ਹਾਂ? ਜੇ ਅਸੀਂ ਗੁਰੂ ਪਿਆਰੇ ਪੰਜਾਂ ਦੇ ਵੱਸ ਹੀ ਗੁਰਬਾਣੀ ਜਾਂ ਭਗਤੀ ਜਾਂ ਸੇਵਾ ਕਰਦੇ ਰਹੇ ਜਾਂ ਤੀਰਥਾਂ ਤੇ ਜਾਂ ਸਰੋਵਰਾਂ 'ਚ ਇਸ਼ਨਾਨ ਕਰਦੇ ਰਹੇ, ਤਾਂ ਉਹ ਕਿਸੇ ਲੇਖੇ ਨਹੀਂ ਹੈ ਗੁਰੂ ਪਿਆਰਿਓ। ਤਾਂ ਜ਼ਰੂਰੀ ਹੈ ਕਿ ਸਾਨੂੰ ਪਿਤਾ ਪਰਮਾਤਮਾ ਗੁਰਬਾਣੀ ਕੀ ਕਹਿੰਦੀ ਹੈ, ਉਹਦੇ ਬਾਰੇ ਸਾਨੂੰ ਚਾਨਣ ਹੋਣਾ ਚਾਹੀਦਾ, ਉਹਦੇ ਬਾਰੇ ਸਾਨੂੰ ਗਿਆਨ ਹੋਣਾ ਚਾਹੀਦਾ। ਇਹ ਅਸਲੀ ਸਾਨੂੰ ਪਤਾ ਕਿਵੇਂ ਲੱਗੇਗਾ? ਇਹ ਗੁਰੂ ਪਿਆਰਿਓ ਪਤਾ ਲੱਗੇਗਾ ਕਿ ਅਸੀਂ ਤ੍ਰੈ ਗੁਣਾਂ ਦੇ ਵੱਸ ਹੈ ਕਿ ਤ੍ਰੈ ਗੁਣਾਂ ਤੋਂ ਅਸੀਂ ਉੱਪਰ ਉੱਠ ਕੇ ਭਗਤੀ ਕਰ ਰਹੇ ਹਾਂ। ਇਹ ਗੁਰੂ ਪਿਆਰਿਓ ਅਸੀਂ ਗੁਰਬਾਣੀ ਪੜ੍ਹ ਕੇ ਪਿਤਾ ਪਰਮਾਤਮਾ ਦੀ ਗੱਲ ਨੂੰ ਮੰਨਣਾ ਹੁੰਦਾ ਹੈ। ਹੁਣ ਗੁਰਬਾਣੀ ਕਹੈ ਸੇਵਕ ਜਨ ਮਾਨੇ। ਜਦੋਂ ਅਸੀਂ ਮੰਨਾਂਗੇ ਗੁਰਬਾਣੀ ਨੂੰ, ਭਾਵ ਅਸੀਂ ਕੋਈ ਪੰਕਤੀ ਆਪਾਂ ਹੁਣ ਪੜ੍ਹੀ ਹੈ, ਤ੍ਰੈ ਗੁਣ ਆਪ ਸਿਰਜਿਆ, ਮਾਇਆ ਮੋਹ ਵਧਾਇਆ। ਹੁਣ ਆਪਾਂ ਇਹ ਪੰਕਤੀ ਪੜ੍ਹੀ ਆ, ਤ੍ਰੈ ਗੁਣ ਆਪ ਸਿਰਜਿਆ, ਭਾਵ ਉਹਨੇ ਤ੍ਰੈ ਗੁਣ ਵੀ ਪਹਿਲੇ ਆਪਾਂ ਜੋ ਵੀ ਆਪਾਂ ਵਿਚਾਰ ਕੀਤੀ ਹੈ, ਸੰਸਾਰ ਦੇ ਵਿੱਚ ਖੇਡ ਵੀ ਉਹਨੇ ਬਣਾਈ ਆ, ਫਿਰ ਉਹਨੇ ਤ੍ਰੈ ਗੁਣ ਵੀ ਉਹਦੇ ਵਿੱਚ ਪਾਏ ਨੇ, ਜਿਨ੍ਹਾਂ ਦੇ ਵਿੱਚ ਅਸੀਂ ਉਲਝੇ ਪਏ ਹਾਂ। ਹੁਣ ਇਹ ਪੰਕਤੀ ਦੀ ਵਿਚਾਰ ਕਰਨੀ ਹੈ ਕਿ ਅਸੀਂ ਤ੍ਰੈ ਗੁਣਾਂ ਦੇ ਵਿੱਚ ਕਿਸ ਤਰ੍ਹਾਂ ਉਲਝੇ ਪਏ ਹਾਂ ਔਰ ਕਿਵੇਂ ਅਸੀਂ ਬਚ ਸਕਦੇ ਹਾਂ। ਸਤਿਗੁਰ ਫਰਮਾਨ ਕਰਦੇ ਨੇ ਕਿ ਹੇ ਭਾਈ, ਤੂੰ ਮਾਇਆ ਦੇ ਤਿੰਨ ਗੁਣਾਂ ਦੇ ਵਿੱਚ ਤੂੰ ਉਲਝਿਆ ਪਿਆ ਹੈ, ਮਾਇਆ ਦੇ ਮੋਹ ਦੇ ਵਿੱਚ ਫਸਿਆ ਪਿਆ ਹੈ। ਪਰ ਸਹੀ ਹੈ ਗੱਲ, ਠੀਕ ਹੈ, ਪਰ ਸਾਨੂੰ ਪਤਾ ਕਿਵੇਂ ਲੱਗੇਗਾ, ਅਸੀਂ ਨਿਕਲਾਂਗੇ ਕਿਵੇਂ? ਸਾਨੂੰ ਪਹਿਲੀ ਗੱਲ ਤਾਂ ਸਾਨੂੰ ਪਤਾ ਕਰਨਾ ਪੈਣਾ।
ਫਿਰ ਅਸੀਂ ਉਹ ਤੋਂ ਬਾਅਦ ਉਹਨਾਂ ਚੋਂ ਨਿਕਲਣ ਦੀ ਕੋਸ਼ਿਸ਼ ਕਰਨੀ ਪੈਣੀ ਆ। ਤਾਂ ਗੁਰੂ ਪਿਆਰੇ, ਉਹਦੇ ਵਾਸਤੇ ਫਿਰ ਸਾਨੂੰ ਗੁਰਬਾਣੀ ਪੜ੍ਹਨੀ ਪੈਣੀ ਆ ਕਿ ਕਿਵੇਂ ਅਸੀਂ ਨਿਕਲ ਸਕਦੇ ਹਾਂ। ਉਹ ਵੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੰਕਤੀਆਂ ਨੇ। ਜਪਜੀ ਸਾਹਿਬ ਦੇ ਅੰਦਰ ਗੁਰੂ ਪਿਆਰਿਓ ਇੱਕ ਪੰਕਤੀ ਹੈ, ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਗਾਵੀਏ, ਕਿਉਂਕਿ ਅਸੀਂ ਬਾਣੀ ਜਾਂ ਪੜ੍ਹਨ ਲੱਗ ਗਏ ਜਾਂ ਗਾਉਣ ਲੱਗ ਗਏ ਜਾਂ ਸੁਣਨ ਲੱਗ ਗਏ। ਸਤਿਗੁਰ ਕਹਿ ਰਹੇ ਕਿ ਇਹ ਗੱਲ ਦਾ ਧਿਆਨ ਦੇਣਾ ਕਿ ਗਾਵੀਏ, ਗਾਉਣ ਲੱਗ ਗਏ ਅਸੀਂ। ਹੁਣ ਜਿਹੜਾ 2 ਨੰਬਰ ਤੇ ਸਤਿਗੁਰ ਫਰਮਾਨ ਕਰਦੇ ਨੇ, ਉਹਦੇ ਵਿੱਚ ਅਸੀਂ ਧਿਆਨ ਦੇਣਾ। ਗਾਵੀਏ 1 ਨੰਬਰ ਤੇ, 2 ਨੰਬਰ ਤੇ ਗਾਵੀਏ ਸੁਣੀਏ। 2 ਨੰਬਰ ਤੇ ਕੀ ਹੈ? ਅਸੀਂ ਸੁਣਨਾ ਹੈ। 3 ਨੰਬਰ ਤੇ ਪਿਤਾ ਪਰਮਾਤਮਾ ਫਰਮਾਨ ਕਰਦੇ ਨੇ ਕਿ ਮਨ ਰੱਖੀਏ ਭਾਉ। ਤਿੰਨ ਦਰਜੇ ਸਾਨੂੰ ਗੁਰੂ ਸਾਹਿਬ ਦੱਸ ਰਹੇ ਨੇ ਕਿ ਗਾਉਣ ਲੱਗ ਜਾ ਪਹਿਲਾਂ, ਫਿਰ ਉਹਨੂੰ ਸੁਣ, ਜੋ ਆਪਣੇ ਮੁਖ ਤੋਂ ਬੋਲ ਰਿਹਾ ਹੈ, ਤੂੰ ਉਹਨੂੰ ਸੁਣ। ਗਾਵੀਏ, ਸੁਣੀਏ, ਮਨ ਰੱਖੀਏ ਭਾਉ। ਮੰਨ ਇਹਨਾਂ ਦੋ ਚੀਜ਼ਾਂ ਤੂੰ ਗਾਉਣ ਲੱਗ ਗਿਆ, ਸੁਣਨ ਲੱਗ ਗਿਆ, ਫਿਰ ਤੂੰ ਜਾਂ ਗੁਰਬਾਣੀ ਪੜ੍ਹ ਰਿਹਾ ਜਾਂ ਸਿਮਰਨ ਕਰ ਰਿਹਾ, ਤੇ ਫਿਰ ਉਹਦੇ ਵਿੱਚ ਪਿਆਰ ਪਾ, ਫਿਰ ਪਿਆਰ ਨਾਲ ਉਹਨੂੰ ਪੜ੍ਹ, ਫਿਰ ਪਿਆਰ ਦੇ ਨਾਲ ਉਹਨੂੰ ਸਮਝ, ਗੁਰਬਾਣੀ ਨੂੰ ਪਿਆਰ ਦੇ ਨਾਲ ਸਮਝ ਔਰ ਮਾਲਕ ਦੇ ਨਾਲ ਤੇਰਾ ਪਿਆਰ ਪੈ ਜਾਏਗਾ। ਗਾਵੀਏ, ਸੁਣੀਏ, ਮਨ ਰੱਖੀਏ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਏ। ਕਹਿੰਦਾ ਦੁੱਖ ਤੇਰੇ ਉੱਡ ਜਾਣਗੇ ਔਰ ਸੁੱਖ ਤੇਰੇ ਹਿਰਦੇ ਦੇ ਵਿੱਚ, ਭਾਵ ਤੂੰ ਸੁੱਖਾਂ ਨੂੰ ਆਪਣੇ ਘਰ ਲੈ ਜਾਏਗਾ। ਬਹੁਤ ਵੱਡੀ ਗੱਲ ਹੈ ਗੁਰੂ ਪਿਆਰਿਓ। ਆਪਾਂ ਰੋਜ਼ ਪੜ੍ਹਦੇ ਹਾਂ, ਲੇਕਿਨ ਪੜ੍ਹ ਕੇ ਆਪਾਂ ਚੰਗੀ ਤਰ੍ਹਾਂ ਲੰਮੀਆਂ ਹੇਕਾਂ ਲਾ ਕੇ ਅਸੀਂ ਅੱਗੇ ਨਿਕਲ ਜਾਂਦੇ ਹਾਂ, ਪਰ ਇਹ ਵਿਚਾਰਿਆ ਨਹੀਂ ਕਿ ਸਤਿਗੁਰ ਸਾਡੀ ਏਡੀ ਵੱਡੀ ਗਰੰਟੀ ਲੈ ਰਹੇ ਨੇ ਕਿ ਤੂੰ ਆਹ ਕੰਮ ਕਰੇਂਗਾ, ਬਾਣੀ ਪੜ੍ਹਨ ਲੱਗਿਆ, ਸਿਮਰਨ ਕਰਨ ਲੱਗਿਆ, ਤਾਂ ਤੂੰ ਬਚ ਜਾਏਂਗਾ। ਤਾਂ ਕੀ ਕਿਹਾ? ਗਾਵੀਏ, ਸੁਣੀਏ, ਮਨ ਰੱਖੀਏ ਭਾਉ। ਇਹ ਆਪਾਂ ਵਿਚਾਰ ਅੱਜ ਦੀ ਕੀਤੀ ਹੈ ਗੁਰੂ ਪਿਆਰੇ। ਮੇਰਾ ਮਾਲਕ ਕਿਰਪਾ ਕਰੇ ਤੇ ਜ਼ਰੂਰ ਆਪਾਂ ਪੜ੍ਹ ਕੇ ਅਮਲ ਕਰੀਏ ਤੇ ਸਤਿਗੁਰ ਕੀ ਫਰਮਾਨ ਕਰਦੇ ਨੇ, ਤਾਂ ਹੀ ਫਾਇਦਾ ਹੈ ਗੁਰੂ ਪਿਆਰਿਓ, ਅਸੀਂ ਇਸ ਖੇਡ ਨੂੰ ਤਾਂ ਹੀ ਜਿੱਤ ਸਕਦੇ ਹਾਂ। ਭੁੱਲਾਂ ਚੁੱਕਾਂ ਮਾਫ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।